ਸਾਰਿਆਂ ਨੂੰ ਕਿਵੇਂ ਹੋ ਜੀ? ਠੀਕ ਠਾਕ ਹੋ ਸਾਰੇ? ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਮੈਂ ਔਰ ਲੱਕੀ ਦੇ ਜਾਂਦੇ ਆਟੋ ਦਾ ਕਿਰਾਇਆ। ਮੈਂ ਔਰ ਲੱਕੀ ਚੱਲੇ ਆ ਬਾਘਾ ਪੁਰਾਣਾ, ਉੱਥੇ ਮੇਰੇ ਹੀ ਰਹਿੰਦੇ ਆ ਮਾਸੀ ਦੀ ਕੁੜੀ, ਤੇ ਤਾਂ ਕਰਕੇ ਅਸੀਂ ਪਹਿਲੀ ਵਾਰ ਮਿਲਣ ਚੱਲੇ ਆਗੇ। ਤੇ ਤੁਹਾਨੂੰ ਜਾ ਕੇ ਉੱਥੇ ਦਿਖਾਵਾਂਗੀ ਉਨ- ਉਹਨਾਂ ਦਾ ਪਿੰਡ ਕਿਹੜਾ। ਮੈਨੂੰ ਪੂਰਾ ਪਿੰਡ ਦਾ ਨਾਮ ਵੀ ਨਹੀਂ ਪਤਾ, ਪਰ ਮੈਨੂੰ ਇੰਨਾ ਪਤਾ ਬਾਘੇ ਪੁਰਾਣੇ ਜਾਣਾ, ਬਾਘੇ ਪੁਰਾਣੇ ਤੋਂ ਉਰੇ ਰਹਿ ਜਾਂਦਾ ਪਿੰਡ। ਤੇ ਤੁਹਾਨੂੰ ਮਾਸੀ ਦੀ ਕੁੜੀ ਦਾ ਘਰ ਵੀ ਦਿਖਾਵਾਂਗੇ। ਤੁਸੀਂ ਬਲੌਗ ਦੇ ਨਾਲ ਬਣੇ ਰਹੋ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਜੇ ਕਿਤੇ ਕਮੀ ਲੱਗਦੀ ਹੈ, ਕੋਈ ਗਲਤੀ ਲੱਗਦੀ ਆ ਤਾਂ ਜ਼ਰੂਰ ਦੱਸਿਓ ਜੀ। ਪਹੁੰਚ ਚੁੱਕੇ ਆ ਮੋਗਾ ਬੱਸ ਸਟੈਂਡ। ਮੋਗਾ ਇਦੋਂ ਗਾਹਾਂ ਅਸੀਂ ਜਾਣਾਗਾ, ਕਿੱਥੇ ਜਾਣਾ ਸੀ? ਮੱਲੇ ਮਾਲੇ ਕੇ ਮਾਲੇ ਕੇ ਜਾਣਾ ਪਿੰਡ ਜੀ ਅਸੀਂ। ਤੇ ਇੱਕ ਕਾਲਾ ਬਰਾੜ ਵੀਰ ਆ ਇੱਥੋਂ ਦਾ, ਜਿਹੜੇ ਹੈਂਡੀਕੈਪ ਆ, ਤੇ ਉਹਨਾਂ ਦਾ ਵੀ YouTube ਆ ਕਾਲੇ ਬਰਾੜ ਦੇ ਨਾਮ ਤੋਂ, ਤੇ ਉਹਨਾਂ ਨੂੰ ਵੀ ਵਿਚਾਰਿਆਂ ਨੂੰ ਸਪੋਰਟ ਕਰਿਆ ਕਰੋ। ਉਹਨਾਂ ਨੂੰ ਸਪੋਰਟ ਦੀ ਜ਼ਰੂਰਤ ਆ ਕਿ ਹੈਂਡੀਕੈਪ ਨੇ ਵਿਚਾਰੇ ਉਹ। ਮੋਗਾ ਬੱਸ ਪਿੰਡ ਪਹੁੰਚ ਗਿਆ, ਜੋ ਕਿ ਮੈਂ ਪਹਿਲੀ ਵਾਰ ਸੁਣਿਆ ਮੁੱਦਕੀ, ਪਹਿਲਾਂ ਕਦੇ ਨਹੀਂ ਸੁਣਿਆ ਸੀਗਾ। ਅੱਜ ਆਏ ਇੱਧਰ ਅਸੀਂ ਪਹਿਲੀ ਵਾਰ ਮੁੱਦਕੀ 'ਚ। ਅਸੀਂ ਹੁਣ ਬੈਠਾਂਗੇ, ਇਹ ਕਿਹੜਾ ਬਾਘਾ ਪੁਰਾਣਾ ਤੋਂ ਮੁੱਦਕੀ, ਇਸ ਬੱਸ 'ਚ ਬੈਠਾਂਗੇ ਜੀ ਅਸੀਂ। ਜੇ ਹੈ ਇੱਥੋਂ ਦੇ ਤਾਂ ਸਾਨੂੰ ਕਰਿਓ ਕੋਈ ਕਮੈਂਟ ਜੀ। ਲੁਧਿਆਣੇ ਤੋਂ ਹੁਣ ਦੂਸਰੀ ਬੱਸ ਬਦਲ ਲਈ ਅਸੀਂ, ਮੁੱਦਕੀ ਪਿੰਡ ਵਿੱਚ ਬੱਸ 'ਚ ਬੈਠੇ ਆਂਗੇ ਤੇ ਇਹ ਜਾਏਗੀ ਹੁਣ ਛੋਟੇ ਮਾਲੇ। ਅਸੀਂ ਛੋਟੇ ਮਾਲੇ ਹੀ ਜਾਣਾ ਗਾ, ਅਸੀਂ ਇੱਧਰ ਨਹੀਂ ਜਾਣਦੇ ਜੀ ਕਿਸੇ ਨੂੰ। ਅਣਜਾਣ ਸ਼ਹਿਰ 'ਚ ਆਏ ਆ। ਪੰਜਾਬ ਬਹੁਤ ਵੱਡਾ, ਸਾਰਾ ਘੁੰਮਣਾ ਚਾਹੀਦਾ ਹੈ ਵੈਸੇ। ਬਣੇ ਰਹੋ ਜੀ ਤੁਸੀਂ ਬਲੌਗ ਨਾਲ। ਪਿੰਡ ਪਹੁੰਚ ਗਿਆ, ਜੋ ਕਿ ਮੈਂ ਪਹਿਲੀ ਵਾਰ ਸੁਣਿਆ ਮੁੱਦਕੀ, ਪਹਿਲਾਂ ਕਦੇ ਨਹੀਂ ਸੁਣਿਆ ਸੀਗਾ। ਅੱਜ ਆਏ ਇੱਧਰ ਅਸੀਂ ਪਹਿਲੀ ਵਾਰ ਮੁੱਦਕੀ 'ਚ। ਅਸੀਂ ਹੁਣ ਬੈਠਾਂਗੇ, ਇਹ ਕਿਹੜਾ ਬਾਘਾ ਪੁਰਾਣਾ ਤੋਂ ਮੁੱਦਕੀ, ਇਸ ਬੱਸ 'ਚ ਬੈਠਾਂਗੇ ਜੀ ਅਸੀਂ। ਜੇ ਹੈ ਇੱਥੋਂ ਦੇ ਤਾਂ ਸਾਨੂੰ ਕਰਿਓ ਕੋਈ ਕਮੈਂਟ ਜੀ। ਪਹੁੰਚ ਚੁੱਕੇ ਆ ਮੋਗਾ ਬੱਸ ਸਟੈਂਡ। ਮੋਗਾ ਇਦੋਂ ਗਾਹਾਂ ਅਸੀਂ ਜਾਣਾਗਾ, ਕਿੱਥੇ ਜਾਣਾ ਸੀ? ਮੱਲੇ ਮਾਲੇ ਕੇ ਮਾਲੇ ਕੇ ਜਾਣਾ ਪਿੰਡ ਜੀ ਅਸੀਂ। ਤੇ ਇੱਕ ਕਾਲਾ ਬਰਾੜ ਵੀਰ ਆ ਇੱਥੋਂ ਦਾ, ਜਿਹੜੇ ਹੈਂਡੀਕੈਪ ਆ, ਤੇ ਉਹਨਾਂ ਦਾ ਵੀ YouTube ਆ ਕਾਲੇ ਬਰਾੜ ਦੇ ਨਾਮ ਤੋਂ, ਤੇ ਉਹਨਾਂ ਨੂੰ ਵੀ ਵਿਚਾਰਿਆਂ ਨੂੰ ਸਪੋਰਟ ਕਰਿਆ ਕਰੋ। ਉਹਨਾਂ ਨੂੰ ਸਪੋਰਟ ਦੀ ਜ਼ਰੂਰਤ ਆ ਕਿ ਹੈਂਡੀਕੈਪ ਨੇ ਵਿਚਾਰੇ ਉਹ।
ਮੋਗਾ ਪਲੱਸ ਚੁੱਕੀ ਆ ਮੇਰੀ ਮਾਸੀ ਦੇ ਘਰੇ। ਤੇ ਇਹ ਦੇਖੋ, ਇਹਨਾਂ ਨੇ ਛੋਟੀ ਜਿਹੀ ਮੋਬਾਈਲਾਂ ਦੀ ਦੁਕਾਨ ਪਾਈ ਸੀ। ਇੱਕ ਵਾਰੀ ਮੈਂ ਇੱਕ ਵੀਡੀਓ ਪਾਈ ਸੀ ਵੀ ਉਹ ਬੇਟਾ ਵੀਹ ਬਾਈ ਸਾਲ ਦਾ ਹੈਗਾ, ਉਹਨੂੰ ਕੰਮ ਦੀ ਜ਼ਰੂਰਤ ਆ। ਤੇ ਮੈਂ ਤੁਹਾਨੂੰ ਦਿਖਾਣੀ ਆ ਇਹਨਾਂ ਦੇ ਘਰ ਦੇ ਹਾਲਾਤ। ਮੈਂ ਸਪੈਸ਼ਲ ਲੁਧਿਆਣਾ ਤੋਂ ਤਾਂ ਕਰਕੇ ਆਈ ਵੀ ਇਹਨਾਂ ਦੀ ਕੋਈ ਹੈਲਪ ਹੋ ਜੇ ਤੇ ਮੈਂ ਵੀਡੀਓ ਵਗੈਰਾ ਪਾਵਾਂ ਇਹਨਾਂ ਦੀ। ਆਪਾਂ ਸਭ ਦੀ ਹੈਲਪ ਕਰਦੇ ਆ, ਇਹਨਾਂ ਦੀ ਵੀ ਵਿਚਾਰੇ ਦੀ ਹੈਲਪ ਹੋਵੇ। ਇਹ ਛੋਟਾ ਮਾਹਲਾ ਪਿੰਡ ਹੈਗਾ। ਇਹ ਤੁਸੀਂ ਘਰ ਦਿਖਾ ਲਓ, ਮੈਂ ਤੁਹਾਨੂੰ ਸਾਰਾ ਘਰ ਦਿਖਾਣੀ ਹੈਗੀ। ਇਹ ਦੇਖੋ ਘਰ, ਕਮਰੇ ਦਿਖਾਣੀ ਹੈ ਮੈਂ ਤੁਹਾਨੂੰ। ਇੱਧਰ ਮੈਂ ਤੁਹਾਨੂੰ ਨਿੱਕੇ ਨਿੱਕੇ ਬੱਚੇ ਵੀ ਦਿਖਾਣੀ ਆ। ਉਹ ਦੇਖੋ ਕਾਕੂ, ਆਹ ਦੇ ਕਿੰਨੇ ਸੋਹਣੇ ਸੋਹਣੇ ਦੇਖੋ ਮੇਮਣੇ ਬੱਚੇ ਹੈਗੇ। ਤੇ ਮੈਂ ਘਰ ਦਿਖਾਣੀ ਹੈਗੀ। ਉਹ ਦੇਖੋ, ਪਰਮਾਤਮਾ ਸਭ ਨੂੰ ਵਧੀਆ ਸੋਹਣੇ ਘਰ ਦੇਣ ਰੱਬ। ਮੈਂ ਲੁਧਿਆਣਾ ਤੋਂ ਸਪੈਸ਼ਲ ਔਰ ਸਪੈਸ਼ਲ ਆਈ ਹਾਂ ਵੀ ਇਹਨਾਂ ਦੀ ਮੈਂ ਹੈਲਪ ਕਰਾਂ ਜਿੰਨੀ ਹੋ ਸਕੇ। ਆਪਾਂ ਸਾਰਿਆਂ ਨੇ ਰਲ ਮਿਲ ਕੇ ਕਰਨੀ ਆ ਜੀ। ਮੈਂ ਕੋਈ ਸਕੈਨਰ ਪਾ ਕੇ ਆਪਣੇ ਲਈ ਨਹੀਂ ਮੰਗਣਾ ਪੈਸਾ ਕੁਛ ਵੀ, ਬਸ ਮੈਨੂੰ ਆਇਆ ਵੀ ਇਹਨਾਂ ਦੀ ਜਿੰਨੀ ਹੋ ਸਕਦਾ ਹੈਲਪ ਹੋਵੇ ਬਸ। ਇਹ ਜੀ ਬੱਕਰੀਆਂ ਰੱਖੀਆਂ ਇਹਨਾਂ ਦੇ, ਇਹਨਾਂ ਦੀ ਕੋਈ ਚਾਹ ਪੀਂਦੇ ਆ ਇਹ ਬਸ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ। ਇਹ ਦੁਕਾਨ ਬਣਾਈ ਹੋਈ ਹੈ ਜੀ, ਥੋੜਾ ਥੋੜਾ ਸਮਾਨ ਰੱਖਿਆ ਹੋਇਆ ਦੁਕਾਨ ਤੇ। ਇਹ ਥੋੜੇ ਕੁਰਕੁਰੇ ਵਗੈਰਾ ਥੋੜੀ ਵੀ ਚਲੋ, ਕਿਉਂਕਿ ਜੋ ਮੇਰੀ ਮਾਸੀ ਦੀ ਬੇਟੀ ਹੈ ਨਾ, ਉਹਨਾਂ ਦੇ ਹਸਬੈਂਡ ਹੈ ਨਹੀਂਗੇ, ਆਪਣੇ ਦੋ ਬੇਟੇ ਪਾਲ ਰਹੇ ਆ, ਇੱਕ ਸਹੁਰਾ ਸਾਹਿਬ ਜੀ ਆ ਉਹਨਾਂ ਦੇ। ਇਹ ਛੋਟੀ ਜਿਹੀ ਦੁਕਾਨ ਪਿੰਡ 'ਚ ਖੋਲ੍ਹੀ ਹੈ ਇਹਨਾਂ ਨੇ। ਬਾਕੀ ਤੁਸੀਂ ਵਲੌਗ ਦੇ ਨਾਲ ਜੁੜੇ ਰਹੋ ਜੀ।
ਅੱਜ ਮੈਂ ਤੁਹਾਨੂੰ ਦਿਲ- ਜਿਵੇਂ ਕਿ ਪਤਾ ਸੀ, ਪਿੰਡ ਮਾਹਲਾ ਮੁੱਦਕੀ ਦੇ ਕੋਲ, ਫਰੀਦਕੋਟ ਦੇ ਕੋਲ ਸਾਰਾ ਪਰਿਵਾਰ ਬੈਠਾ ਹੈ। ਪੁਰਾਣਾ ਪਿਛੋਕੜ ਸਮਾਂ ਯਾਦ ਆ ਜਾਂਦਾ ਆਪਣਾ। ਤੇ ਤੁਸੀਂ ਪਲੀਜ਼ ਇਸ ਫੈਮਿਲੀ ਦੀ ਵੱਧ ਤੋਂ ਵੱਧ ਮਦਦ ਕਰੋ। ਤੇ ਬਹੁਤ ਵੀਰ ਨੇ ਜਿਹੜੇ ਬਾਹਰ ਬੈਠੇ ਨੇ, ਇੱਦਾਂ ਦਾ ਕੰਮ ਕਰਦੇ ਨੇ, ਜਿੱਦਾਂ ਸਾਡੀ ਸਪੋਰਟ ਕਰਦੇ। ਤੇ ਇਹ ਸਾਰੇ ਜਵਾਕ ਬੈਠੇ ਨੇ ਵੀ ਬੱਕਰੀਆਂ ਰੱਖੀਆਂ ਵਿਚਾਰਿਆਂ ਦਾ ਘਰ ਬਹੁਤ ਮਾੜੀ ਹਾਲਾਤ ਹੈ ਘਰ ਦੀ ਵਿਚਾਰਿਆਂ ਦੀ। ਤੇ ਮੈਨੂੰ ਜਿੱਦਾਂ ਪਲੀਜ਼ ਸਾਰੇ ਸਪੋਰਟ ਕਰੋ ਵੱਧ ਤੋਂ ਵੱਧ, ਤੇ ਪਲੀਜ਼ ਜੋ ਵੀ ਹੋਇਆ ਤਾਂ ਇਹਨਾਂ ਦੀ ਮਦਦ ਕਰੋ, ਹੈ ਨਾ। ਤੇ ਬਾਕੀ ਪਿੰਡ ਦਾ ਮਾਹੌਲ ਤਾਂ ਤੁਹਾਨੂੰ ਪਤਾ ਬਹੁਤ ਵਧੀਆ ਹੁੰਦਾ, ਸਾਰੇ ਇਕੱਠੇ ਬੈਠਦੇ ਨੇ, ਹੈ ਨਾ। ਤੇ ਤੁਸੀਂ ਦੇਖੋ ਕਿੰਨਾ ਇਹ ਪੁਰਾ- ਪੁਰਾਣਾ ਸਮਾਂ ਯਾਦ ਆ ਜਾਂਦਾ ਜਦੋਂ ਸਾਰੇ ਇਕੱਠੇ ਬੈਠਦੇ ਸੀ। ਤੇ ਦਲਜੀਤ ਵੀ ਪੂਰੀ ਖੁਸ਼ ਹੋਈ ਵੀ ਮਤਲਬ ਮੂੰਗਰਿਆਂ ਦੀ ਸਬਜ਼ੀ ਆਪ ਕੱਢੀ ਜਾਂਦੀ, ਇਹਨੂੰ ਸ਼ੌਂਕ ਆ ਵੀ ਬਾਹਰ ਜਾ ਕੇ ਵੀ ਵੀਡੀਓ ਬਣਾ ਕੇ ਆਈਏ। ਗੋਹਾ ਕੂੜਾ ਸੱਟਣ ਦਾ ਇਹਨੂੰ ਬਾਹਲਾ ਸ਼ੌਂਕ ਆ ਪਿੰਡ ਦੇ ਵਿੱਚ। ਤੇ ਚਲੋ, ਬਾਕੀ ਵਲੌਗ ਦੇ ਨਾਲ ਤੁਸੀਂ ਬਣੇ ਰਹੋ, ਦਿਖਾਵਾਂਗੇ ਹੋਰ ਵੀ ਕੁਝ ਬਹੁਤ, ਤੇ ਤੁਸੀਂ ਵਲੌਗ ਦੇ ਨਾਲ ਬਣੇ ਰਹੋ। ਧੰਨਵਾਦ ਜੀ, ਸ਼ੁਕਰੀਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਨੂੰ ਦੱਸਿਆ ਸੀ ਕਿ ਮੈਂ ਮਾਹਲਾ ਖ਼ੁਰਦ ਪਿੰਡ ਆਇਆ। ਮੈਂ ਇੱਥੇ ਕਿਸੇ ਘਰੇ ਇੱਕ ਵਿਚਾਰਾਂ ਦੇ ਆਇਆ ਸੀ ਤੇ ਬਾਹਲਾ ਗਰੀਬ ਪਰਿਵਾਰ ਹੈ। ਇਹਨਾਂ ਨੇ ਬੱਕਰੀਆਂ ਰੱਖੀਆਂ ਹੋਈਆਂ ਤੇ ਇਹ ਇਹਨਾਂ ਦਾ ਘਰ ਹੈ ਤੇ ਸਰਪੰਚ ਵੱਲੋਂ ਕੋਈ ਸੁਣਵਾਈ ਨਹੀਂ ਹੋਈ। ਤੇ ਜੇ ਤੁਸੀਂ ਸਾਰੇ ਇਹਨਾਂ ਦੀ ਮਦਦ ਕਰ ਸਕਦੇ ਹੋ ਤਾਂ ਬਹੁਤ ਤੁਹਾਡਾ ਧੰਨਵਾਦ, ਤਹਿ ਦਿਲੋਂ ਧੰਨਵਾਦ ਹੋਵੇਗਾ। ਇਹ ਸਾਰਾ ਇਹ ਬਾਪੂ ਜੀ ਪਏ ਨੇ ਮੰਜੇ ਤੇ, ਬਿਮਾਰ ਨੇ, ਤੇ ਇਹ ਸਾਡੀ ਬਜ਼ੁਰਗ ਮਾਂ ਤੇ ਇਹਨਾਂ ਦੇ ਬੇਟੇ ਵੀ ਨੇ ਦੋ। ਇੱਕ ਤਾਂ ਬੇਟਾ ਇਹਨਾਂ ਇੱਕ ਬੇਟਾ ਇਹਨਾਂ ਦਾ ਇਹ, ਤੇ ਇਹ ਵਿਚਾਰਾ ਹਜੇ ਸੋਲਾਂ ਸਤਾਰਾਂ ਸਾਲ ਦਾ ਹਨਾ, ਤੇ ਇਹਦੀ ਮਤਲਬ ਪੜ੍ਹਿਆ ਲਿਖਿਆ ਨਹੀਂ ਹੈਗਾ ਕੋਈ ਵੀ। ਤੇ ਇਹ ਦੇਖੋ ਤੁਸੀਂ ਘਰ ਦੀ ਕੰਡੀਸ਼ਨ ਦੇਖ ਲਓ ਇਹਨਾਂ ਦੀ ਕਿੱਦਾਂ ਦੀ ਹੈ ਤੇ ਹਨਾ। ਤੇ ਇੱਕ ਮੁੰਡਾ ਇਹਨਾਂ ਦਾ ਇਹ ਛੋਟਾ ਵਾ ਤੇ ਇੱਕ ਇਹਨਾਂ ਦੀ ਇੱਕ ਗੁੜੀਆ ਤੇ ਇੱਕ ਇਹ ਮਾਤਾ ਤੇ ਇਹ ਫੈਮਿਲੀ ਹੈ ਵਿਚਾਰੀ। ਤੁਸੀਂ ਪਲੀਜ਼ ਇਹਨਾਂ ਦੀ ਵੱਧ ਤੋਂ ਵੱਧ ਸਪੋਰਟ ਕਰੋ। ਤੇ ਇਹ ਮੁੰਡਾ ਵਿਚਾਰਾ ਜੋ ਸਿੱਧਾ ਜਿਹਾ ਦਿਮਾਗ ਦਾ, ਤੇ ਸਰਪੰਚ ਨੇ ਇਹਨਾਂ ਦੀ ਕੋਈ ਸੁਣਵਾਈ ਨਹੀਂ ਕਰੀ ਹੈਗੀ। ਤੇ ਇਹ ਸ਼ੈੱਡ ਜੇ ਪੈਸੇ ਮਿਲੇ ਸੀ, ਉਹ ਵੀ ਬਸ ਮਾੜਾ ਜਿਹਾ ਸ਼ੈੱਡ ਜਿਹਾ ਖੜਾ ਕਰਕੇ, ਬਾਕੀ ਕੋਈ ਸੁਣਵਾਈ ਨਹੀਂ ਕੀਤੀ। ਤੇ ਬਾਕੀ ਤੁਸੀਂ ਪਲੀਜ਼ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰੋ। ਤੇ ਤੁਸੀਂ ਘਰ ਦੀ ਕੰਡੀਸ਼ਨ ਦੇਖ ਹੀ ਚੁੱਕੇ ਹੋ ਜਿੱਦਾਂ ਕਿ ਮੈਂ ਤੁਹਾਨੂੰ ਦਿਖਾਇਆ ਹਨਾ। ਬਾਕੀ ਵਲੌਗ ਦੇ ਨਾਲ ਬਣੇ ਰਹੋ ਤੇ ਮੈਂ ਇਸ ਪਰਿਵਾਰ ਦਾ ਨੰਬਰ ਜ਼ਰੂਰ ਦਊਂਗਾ ਥੱਲੇ, ਤੇ ਵੱਧ ਤੋਂ ਵੱਧ ਜੋ ਵੀ ਦਾਨ ਪੁੰਨ ਹੋ ਸਕਿਆ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਕੇ ਦੇ ਸਕਦੇ ਹੋ। ਤੇ ਬਾਕੀ ਵਲੌਗ ਦੇ ਨਾਲ ਬਣੇ ਰਹੋ। ਧੰਨਵਾਦ ਜੀ।
ਔਰ ਲੱਕੀ ਆਏ ਸੀ ਮਾਹਲਾ ਖ਼ੁਰਦ, ਪਹਿਲੀ ਵਾਰ ਆਏ ਸੀ ਅਸੀਂ ਇਸ ਪਿੰਡ ਵਿੱਚ ਤੇ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ। ਇਸ ਪਿੰਡ 'ਚ ਆ ਕੇ ਸਾਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ ਤੇ ਸਾਨੂੰ ਸਾਡੀ ਇੰਸਟਾ ਫੈਮਿਲੀ ਇੱਥੇ, YouTube subscriber, Facebook ਵਾਲੇ ਬਹੁਤ ਜ਼ਿਆਦਾ ਨੇ। ਤੇ ਤੁ- ਤੁਹਾਨੂੰ ਸਾਡਾ ਬਲੌਗ ਕਿਵੇਂ ਲੱਗਿਆ ਜਰੂਰ ਦੱਸਿਓ ਤੇ ਅ, ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ, ਕਮੈਂਟ ਜਰੂਰ ਕਰਿਓ ਜੀ। ਤੇ ਬਾਕੀ ਤੁਸੀਂ ਇਹ ਇਹ ਪਿੰਡ ਸਾਰਾ ਦੇਖ ਲਿਓ। ਬਹੁਤ ਦਿਲ ਦੇ ਸਾਫ਼ ਨੇ ਇਸ ਪਿੰਡ ਦੇ ਸਾਰੇ ਜਾਣੇ, ਬਹੁਤ ਸਾਫ਼ ਨੇਗੇ ਤੇ ਸਾਡਾ ਬਹੁਤ ਜ਼ਿਆਦਾ ਦਿਲ ਲੱਗਿਆ ਜੀ। ਓਕੇ ਜੀ, ਬਾਏ ਸਾਰਿਆਂ ਨੂੰ।